ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਸਿਰਕੇ ਵਾਲੀ ਲਾਲ ਮਿਰਚ ਦਾ ਅਚਾਰ, ਜਿਹੜਾ ਕਿ ਸਾਲੋਂ ਸਾਲ ਖਰਾਬ ਨਹੀਂ ਹੁੰਦਾ। ਤੇ ਆਜੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਆਪਾਂ 2 kg ਹੈ ਜਿਹੜੀਆਂ 2 ਕਿਲੋ ਮਿਰਚਾਂ ਲੈ ਲਈਆਂ ਨੇ ਲਾਲ ਤੇ ਫਰੈਸ਼ ਮਿਰਚ ਹੈਗੀ, ਤੇ ਇਹਨਾਂ ਨੂੰ ਆਪਾਂ ਡੰਡੀ ਇਹਨਾਂ ਨੂੰ ਧੋ ਕੇ ਮਤਲਬ ਕਿ ਜਿਹੜਾ ਇਹਨਾਂ ਨੂੰ ਸੁਕਾ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਜਿਹੜੀਆਂ ਇਹਨਾਂ ਦੀਆਂ ਡੰਡੀਆਂ ਨੇ ਉਹ ਹਟਾ ਲਵਾਂਗੇ। ਮਿਰਚਾਂ ਕੌੜੀਆਂ ਹੋਣ ਕਰਕੇ ਆਪਾਂ ਥੋੜ੍ਹਾ ਜਿਹਾ ਸਰਸੋਂ ਦਾ ਤੇਲ ਲੈ ਲਾਂਗੇ ਤੇ ਇਹ ਥੋੜ੍ਹਾ ਥੋੜ੍ਹਾ ਹੱਥ 'ਤੇ ਲਾ ਕੇ ਆਪਾਂ ਇਹਨਾਂ ਜਿਹੜੀਆਂ ਡੰਡੀਆਂ ਨੇ ਜਿਹੜੀਆਂ ਸਾਰੀਆਂ ਕੱਢ ਲਵਾਂਗੇ। ਤੇ ਇਹ ਜਿਹੜੀਆਂ ਮਿਰਚਾਂ ਨੇ ਆਪਾਂ ਛਾਂਟ ਲਾਂਗੇ ਇਸ ਤਰ੍ਹਾਂ ਹੀ ਸਾਰੀਆਂ। ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਮਿਰਚਾਂ ਛਾਂਟ ਕੇ ਤਿਆਰ ਕਰ ਲਈਆਂ ਨੇ ਤੇ ਇਹਨਾਂ 'ਤੇ ਆਪਾਂ ਕੱਟ ਲਾਵਾਂਗੇ। ਇਹਨਾਂ ਦੇ ਜ਼ਿਆਦਾ ਲੰਬਾ ਕੱਟ ਨਹੀਂ ਲਾਉਣਾ ਹੈਗਾ, ਦੋ ਫਾੜ ਨਹੀਂ ਕਰਨੀਆਂ ਹੈਗੀਆਂ ਮਿਰਚਾਂ, ਕਿਉਂਕਿ ਇਹ ਆਪਾਂ ਸਿਰਕੇ 'ਚ ਪਾਵਾਂਗੇ। ਇਹਦੇ ਆਪਾਂ ਬਸ 1-1.5 ਇੰਚ ਦਾ ਜਿਹੜਾ ਕੱਟ ਹੈਗਾ ਇਸ ਤਰ੍ਹਾਂ ਲਗਾ ਦੇਵਾਂਗੇ। ਤੇ ਇਹਦੇ ਨਾਲ ਜਿਹੜੀ ਹੈਗੀ ਮਿਰਚ ਜ਼ਿਆਦਾ ਗਲਦੀ ਨਹੀਂ ਹੈਗੀ, ਕਿਉਂਕਿ ਸਿਰਕਾ ਪਾਉਣਾ ਇਹਦੇ ਵਿੱਚ ਆਪਾਂ। ਬਸ ਇਹਦੇ ਵਿੱਚ ਆਪਾਂ ਜਿਹੜਾ ਮਸਾਲਾ ਹੈਗਾ ਤੇ ਸਿਰਕੇ ਦਾ ਥੋੜ੍ਹਾ ਟੇਸਟ ਮਿਰਚ ਦੇ ਅੰਦਰ ਚਲਿਆ ਜਾਊਗਾ ਤੇ ਮਿਰਚ ਦੀ ਜਿਹੜੀ ਕੜੱਤਣ ਹੈਗੀ ਉਹ ਘੱਟ ਜਾਊਗੀ ਤੇ ਜਿਹੜਾ ਅਚਾਰ ਹੈਗਾ ਆਪਣਾ ਬਣ ਕੇ ਤਿਆਰ ਹੋ ਜਾਊਗਾ ਇਹਦੇ ਨਾਲ, ਤੇ ਬਹੁਤ ਹੀ ਵਧੀਆ ਟੇਸਟੀ ਬਣ ਕੇ ਅਚਾਰ ਤਿਆਰ ਹੁੰਦਾ ਹੈਗਾ। ਤੇ ਇਹ ਆਪਾਂ ਸਾਰੀਆਂ ਮਿਰਚਾਂ ਦੇ ਹੀ ਕੱਟ ਲਾ ਕੇ ਤੇ ਆਪਾਂ ਸਾਰੀਆਂ ਮਿਰਚਾਂ ਨੂੰ ਬਰਤਮਾਨਾਂ ਦੇ ਵਿੱਚ ਭਰ ਲਾਂਗੇ। ਸਾਫ਼ ਮਤਲਬ ਕਿ ਧੋ ਕੇ ਆਪਾਂ ਸੁਕਾ ਕੇ ਬਰਤਮਾਨ ਮਤਲਬ ਕਿ ਰੱਖ ਲਏ ਸੀ। ਇਸ ਤਰ੍ਹਾਂ ਕੱਟ ਕੇ ਆਪਾਂ ਜਿਹੜੀਆਂ ਸਾਰੀਆਂ ਮਿਰਚਾਂ ਤਿਆਰ ਕਰ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਵੱਧ ਤੋਂ ਵੱਧ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਵੀਡੀਓ ਦੇਖ ਰਿਹਾ ਹੈਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ ਤੇ ਘੰਟੀ ਵਾਲਾ ਬਟਨ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਰੈਸਪੀ ਬਣਾਉਣੇ ਹੈਗੇ ਤਾਂ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਕੇ ਦੇਖ ਸਕਦੇ ਹੋਗੇ ਤੇ ਟਰਾਈ ਕਰਨਾ ਵੀ, ਕਿਉਂਕਿ ਜਿਹੜਾ ਇਹ ਅਚਾਰ ਹੈਗਾ ਬਹੁਤ ਹੀ ਵਧੀਆ ਸਵਾਦ ਬਣਦਾ ਹੈਗਾ ਤੇ ਕਾਫੀ ਲੰਬੇ ਸਮੇਂ ਤੱਕ ਪਿਆ ਰਹਿੰਦਾ ਹੈਗਾ, ਕੋਈ ਚੱਕਰ ਨਹੀਂ ਹੈਗਾ, ਇਹ ਖਰਾਬ ਨਹੀਂ ਹੁੰਦਾ। ਤੇ ਇਹ ਆਪਾਂ ਦੋ ਬਰਤਮਾਨਾਂ ਦੇ ਵਿੱਚ ਜਿਹੜੀਆਂ ਮਿਰਚਾਂ ਪਾ ਲਈਆਂ ਨੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਤੇ ਇਹ ਜਿਹੜਾ ਛੋਟਾ ਬਰਤਮਾਨ ਹੈ, ਇਹਦੇ ਵਿੱਚ ਥੋੜ੍ਹੀ ਜਿਹੀ ਘੱਟ ਮਿਰਚ ਪਈ ਹੈਗੀ ਤੇ ਵੱਡੇ ਵਿੱਚ ਜ਼ਿਆਦਾ ਪਈ ਹੈ, ਤਾਂ ਕਰਕੇ ਉਹਦੇ ਵਿੱਚ ਆ 2 ਚਮਚੇ ਜਿਹੜੇ ਆਪਾਂ ਵੱਡੇ ਨਮਕ ਦੇ ਪਾ ਲਏ ਹੈਗੇ। ਤੇ ਇੱਧਰ ਪਾ ਲਏ ਆਪਾਂ 3, 3.5 ਚਮਚੇ ਜਿਹੜੇ ਨਮਕ ਦੇ ਪਾ ਲਵਾਂਗੇ। ਤੇ ਬਾਕੀ ਤੁਸੀਂ ਨਮਕ ਤਾਂ ਚੈੱਕ ਕਰਕੇ ਵੀ ਪਾ ਸਕਦੇ ਹੋਗੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਇੱਕ ਹੀ ਵਾਰੀ ਸਾਰਾ ਨਮਕ ਪਾਉਣਾ। ਤੇ ਇਹ ਜਿਹੜਾ ਨਮਕ ਆ ਪਾਤਾ, ਇਹਦੇ ਵਿੱਚ ਆਪਾਂ ਕੁਛ ਮਸਾਲੇ ਐਡ ਕਰਾਂਗੇ ਤੇ ਕੁਛ ਘਰ ਦੇ ਬਣਾਏ ਮਸਾਲੇ ਨੇਗੇ ਜਿਹੜੇ ਮੈਂ ਘਰੇ ਬਣਾ ਕੇ ਤਿਆਰ ਕੀਤੇ ਹੋਏ ਨੇ ਹਰੇਕ ਅਚਾਰ ਦੇ ਵਿੱਚ ਪਾਉਣ ਵਾਸਤੇ। ਜਿਵੇਂ ਇਹਦੇ ਵਿੱਚ ਜੀਰਾ, ਅਜਵਾਇਣ, ਸੌਂਫ, ਕਈ ਚੀਜ਼ਾਂ ਨੂੰ ਆਪਾਂ ਪੀਸ ਲਿਆ ਸੀਗਾ, ਮਤਲਬ ਕਿ ਭੁੰਨ ਕੇ ਇਹਨਾਂ ਨੂੰ ਦਰਦਰਾ ਜਿਹਾ ਪੀਸਿਆ ਹੋਇਆ ਹੈਗਾ। ਇੱਕ ਚਮਚਾ ਇਹ ਮਸਾਲੇ ਦਾ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਅੰਬ ਦੇ ਅਚਾਰ 'ਚ ਪਾਉਣਾ ਜਿਹੜਾ ਮੇਥੀ, ਸੌਂਫ ਤੇ ਕਲੌਂਜੀ, ਇੱਕ ਚਮਚਾ ਆਪਾਂ ਉਹ ਪਾ ਦੇਵਾਂਗੇ ਇਹਦੇ ਵਿੱਚ। ਇਹ ਅਚਾਰ ਜਿਹੜਾ ਮਸਾਲੇ ਨਾਲ ਜਿਹੜਾ ਅਚਾਰ ਹੈ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ, ਖਾਣ ਦੇ ਵਿੱਚ ਬਹੁਤ ਹੀ ਟੇਸਟੀ ਲੱਗਦਾ ਹੈਗਾ।
ਤੇ ਦੋਨਾਂ 'ਚ ਆਪਾਂ ਮਤਲਬ ਕਿ ਪਾ ਦੇਵਾਂਗੇ ਇੱਕ ਇੱਕ ਚਮਚਾ ਜਿਹੜਾ ਮਸਾਲੇ ਦਾ ਹੈਗਾ। ਉਸ ਤੋਂ ਬਾਅਦ ਆਪਾਂ ਲੈ ਲੈਣਾ ਹੈਗਾ ਸਿਰਕਾ। ਸਿਰਕਾ ਆਪਾਂ ਨਾਰਮਲੀ ਜਿਹੜਾ ਦੁਕਾਨ ਦੇ ਵਿੱਚ ਮਿਲ ਜਾਂਦਾ ਹੈਗਾ, ਦੁਕਾਨ ਤੋਂ ਕੋਈ ਵੀ ਸਿਰਕਾ ਲੈ ਸਕਦੇ ਹੋ ਤੁਸੀਂ। ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਮੈਂ ਤੁਹਾਨੂੰ ਦਿਖਾਇਆ ਇਹੀ ਲੈਣਾ, ਹੋਰ ਵੀ ਲੈ ਸਕਦੇ ਹੋਗੇ। ਤੇ ਜਿਹੜਾ ਸਿਰਕਾ ਹੈਗਾ, ਇਹ ਆਪਾਂ ਅਚਾਰ ਦੇ ਵਿੱਚ ਪਾ ਦੇਵਾਂਗੇ। ਮਤਲਬ ਕਿ ਕੇਰਾਂ ਤੁਸੀਂ ਥੋੜ੍ਹਾ ਪਾ ਦਿਓ ਸਿਰਕਾ, ਜੇ ਤੁਹਾਨੂੰ ਜ਼ਿਆਦਾ ਖੱਟਾ ਪਸੰਦ ਨਹੀਂ ਹੈਗਾ ਗਾ, ਪਰ ਜੇ ਜ਼ਿਆਦਾ ਪਾਵਾਂਗੇ ਨਾ ਤੇ ਅਚਾਰ ਦੀਆਂ ਜਿਹੜੀਆਂ ਮਿਰਚਾਂ ਨੇ ਇਹ ਡੁੱਬੀਆਂ ਰਹਿਣਗੀਆਂ, ਤਾਂ ਇਹ ਫਰੈਸ਼ ਫਰੈਸ਼ ਮਿਰਚਾਂ ਰਹਿੰਦੀਆਂ ਨੇਗੀਆਂ ਜਿਹੜੀਆਂ ਸਿਰਕੇ 'ਚ ਡੁੱਬੀਆਂ ਹੋਈਆਂ ਨੇਗੀਆਂ। ਤਾਂ ਕਰਕੇ ਕੋਸ਼ਿਸ਼ ਕਰੋ ਵੀ ਅੱਧਾ ਵਰਤਮਾਨ ਤਾਂ ਤੁਸੀਂ ਜਿਹੜਾ ਸਿਰਕੇ ਦਾ ਕਰ ਦਿਓ, ਵੀ ਇਹ ਬੋਤਲ ਦੇ ਨਾਲ ਤੁਹਾਡੇ ਮਤਲਬ ਕਿ ਪੂਰਾ ਪਰਫੈਕਟ ਵਧੀਆ ਮਤਲਬ ਕਿ 2 ਕਿਲੋ ਅਚਾਰ ਪੈ ਜਾਊਗਾ। ਜੇ ਤੁਹਾਨੂੰ ਘੱਟ ਲੱਗਦਾ ਹੋਇਆ ਸਿਰਕਾ ਤਾਂ ਤੁਸੀਂ ਹੋਰ ਵੀ ਪਾ ਸਕਦੇ ਹੋ, ਪਰ ਆਪਾਂ ਜਿਹੜਾ ਇਹ ਵੱਡੇ ਵਰਤਮਾਨ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਪਾਤਾ ਹੈਗਾ ਸਿਰਕਾ ਅੱਧੀ ਬੋਤਲ ਤੋਂ, ਉੱਧਰ ਜਿਹੜਾ ਛੋਟਾ ਉਹਦੇ ਵਿੱਚ ਥੋੜ੍ਹਾ ਘੱਟ ਪਾ ਲਿਆ। ਤੇ ਇਹ ਸਿਰਕਾ ਪਾ ਕੇ ਆਪਾਂ ਚੰਗੀ ਤਰ੍ਹਾਂ ਜਿਹੜਾ ਅਚਾਰ ਹੈਗਾ ਇਹਦਾ ਢੱਕਣ ਲਾ ਕੇ ਇਹਨੂੰ ਅਚਾਰ ਨੂੰ ਹਿਲਾ ਲਵਾਂਗੇ ਚੰਗੀ ਤਰ੍ਹਾਂ, ਨਾਲ ਤਾਂ ਮਸਾਲਾ ਰਲ ਜੂ ਇਹਦੇ ਵਿੱਚ, ਨਾਲ ਨਮਕ। ਤੇ ਇਹਨੂੰ ਆਪਾਂ ਜੇ ਜਲਦੀ ਖਾਣਾ ਤਾਂ 2-3 ਦਿਨ ਧੁੱਪ ਲਵਾ ਲਓ, ਤਾਂ ਜਲਦੀ ਖਾਣ ਵਾਲਾ ਹੋ ਜਾਂਦਾ 2-3 ਦਿਨ ਬਾਅਦ ਹੀ, ਤੇ ਨਹੀਂ ਇਹ 5-7 ਦਿਨਾਂ ਬਾਅਦ ਖਾਣ ਵਾਸਤੇ ਤਿਆਰ ਹੋ ਜਾਂਦਾ ਜਿਹੜਾ ਅਚਾਰ ਹੈਗਾ। ਬਣਾ ਕੇ ਟਰਾਈ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜਾ ਅਚਾਰ ਹੈ ਇਹ ਆਪਣਾ ਮਤਲਬ ਕਿ ਤਿਆਰ ਹੈਗਾ ਬਣ ਕੇ, ਤੇ ਇਹਨੂੰ 2-3 ਦਿਨਾਂ ਬਾਅਦ ਆਪਾਂ ਖਾ ਸਕਦੇ ਹਾਂ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਜਲਦੀ ਆਪਾਂ ਮਿਲਦੇ ਆਂਗੇ ਤੁਹਾਡੇ ਵਾਸਤੇ ਇੱਕ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।